ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਚੰਗੀਆਂ ਵੈੜਾਂ ਹੈਗੀਆਂ ਵੀਰੇ ਕੋਲੇ, ਤਾਜ਼ੀਆਂ ਸੂਈਆਂ ਨੇ ਵੀਰਿਓ, ਵੱਡੀਆਂ ਵੈੜਾਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਵੀਰੇ ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ ਜੀ, ਰੇਟ ਵੀ ਵੀਰ ਦਾ ਜਾਇਜ਼ ਹੁੰਦਾ। ਆਓ ਵੀਰੇ ਇਹਨਾਂ ਬਾਰੇ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਚੜ੍ਹਦੀ ਕਲਾ, ਮਿਹਰ ਜੀ, ਸਤਿਗੁਰ ਦੀ ਕਿਰਪਾ ਜੀ ਵੀਰ ਜੀ। ਤੁਸੀਂ ਸੁਣਾਓ, ਸਭ ਠੀਕ ਠਾਕ ਜੀ?
ਵਧੀਆ ਵੀਰੇ। ਹਾਂ ਵਧੀਆ ਵੀਰੇ, ਵਧੀਆ, ਸਭ ਠੀਕ ਠਾਕ ਜੀ।
ਵਧੀਆ ਚਾਹੀਦਾ ਜੀ।
ਹਾਂਜੀ, ਨਾਮ ਦੱਸੋ ਵੀਰੇ ਆਪਣਾ।
ਨਾਮ ਮੇਰਾ ਵੀਰ ਜੀ ਬਿੱਲਾ ਜੀ, ਪਿੰਡ ਸੈਂਸਰਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਆ ਜੀ।
ਸੈਂਸਰਾ ਜਗਦੇਵ ਕਲਾਂ ਰੋਡ ਤੇ ਆਪਣਾ ਡੇਰਾ ਜੀ।
ਅੱਛਾ।
ਨੰਬਰ ਹੈਗਾ ਪਚਾਨਵੇਂ ਜ਼ੀਰੋ ਸਤਾਰਾਂ ਛੱਤੀ ਪੰਜ ਛੱਤੀ ਨੰਬਰ ਹੈ ਜੀ।
ਤਾਂ ਵੀਰੇ ਕਿੱਦਾਂ ਹਰੇਕ ਵੀਡੀਓ 'ਚ ਆਪਣੇ ਕੋਲ ਵੈੜਾਂ ਵੀ ਵੱਡੀਆਂ ਹੁੰਦੀਆਂ ਤੇ ਹੁੰਦੀਆਂ ਵੀ ਸਾਫ ਸੁਥਰੇ ਪਸ਼ੂ ਹੁੰਦੇ ਹਨਾ ਜੀ।
ਹਾਂਜੀ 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 ਹਾਂਜੀ
ਤਾਂ ਲੰਮੇ ਸਮੇਂ ਤੋਂ ਵੀਰ ਦਾ ਕੰਮ ਆ, ਰੇਟ ਵੀਰੇ ਉਹ ਜਾਇਜ਼ ਹੁੰਦਾ, ਤਾਂ
ਬਿਲਕੁਲ ਜਾਇਜ਼, ਬਾਕੀ ਡੰਗਰ ਵੀ ਚੰਗਾ ਹੋਊਗਾ।
ਡੰਗਰ ਵੀ ਚੰਗਾ ਹੋਊਗਾ।
ਹਾਂਜੀ ਹਾਂਜੀ
ਯਾਨੀ ਕਿ ਜੇ ਕੋਈ ਵੀਰੇ ਤੁਸੀਂ ਪੈਸੇ ਖਰਚੋਗੇ ਤਾਂ ਤੁਹਾਡੇ ਯਾਨੀ ਕਿ ਚੰਗੇ ਰਿਕਾਰਡ ਵਾਲਾ ਪਸ਼ੂ ਮਿਲੂਗਾ, ਦੁੱਧ ਵਾਲਾ ਮਿਲੂਗਾ।
ਹਾਂਜੀ ਹਾਂਜੀ
ਤਾਂ ਰੇਟ ਵੀ ਜਾਇਜ਼ ਆ, ਵੀਡੀਓ ਐਂਡ ਤਾਈਂ ਵੀਰੇ ਜ਼ਰੂਰ ਵੇਖਿਓ ਜੀ।
ਬਾਕੀ ਮਾਣ ਤਾਣ ਜ਼ਰੂਰ ਕਰਾਂਗੇ, ਜਦੋਂ ਮਾਣ ਨਾਲ ਗਾਹਕ ਆਉਂਦਾ, ਮਾਣ ਤਾਣ ਜ਼ਰੂਰ ਕਰ ਕਰੀਦਾ ਜੀ।
ਬਿਲਕੁਲ ਮੰਗ ਬਿਲਕੁਲ ਜ਼ਰੂਰ ਹੋਊਗਾ ਹਨਾ ਵੀਰੇ।
ਬਾਕੀ ਤਸੱਲੀ ਕਰਕੇ ਖੜੇ।
ਤਾਂ ਬਿਲਕੁਲ
ਹੁਣ ਆਪਣੇ ਕੋਲ ਛੇ ਗਾਵਾਂ ਆ, ਪੰਜ ਸੂਈਆਂ ਨੇ ਤੇ ਇੱਕ ਗੱਭਣ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ ਤੇ ਸੂਈਆਂ ਵੀ ਤਾਜ਼ੀਆਂ, ਇੱਕ ਇੱਕ ਦੋ ਦੋ ਦਿਨਾਂ ਦੀਆਂ ਸੂਈਆਂ ਨੇ।
ਤਾਂ ਤਾਜ਼ੀਆਂ, ਬਿਲਕੁਲ ਤਾਜ਼ੇ ਪਸ਼ੂ ਸੂਏ ਆ ਵੀਰੇ ਬਿਲਕੁਲ ਹੀ। ਤਾਂ ਕਰੀਏ ਵੀਰੇ ਸ਼ੁਰੂ।
ਹਾਂਜੀ ਹਾਂਜੀ ਇਹ ਦੂਜਾ ਸੂਆ ਜੇ ਵੀਰ ਜੀ, ਵੱਛੀ ਮਗਰ ਜੇ ਹੈ, ਠੰਡੀ ਸੀਲ, ਜਿੱਦਾਂ ਮਰਜ਼ੀ ਬਹਿ ਜਾਓ, ਚੋਣ ਚੰਗੀ।
ਹਾਂਜੀ, ਪਹਿਲੇ ਨੰਬਰ ਵਾਲੀ ਬਾਰੇ ਦੱਸਿਓ ਵੀਰੇ। ਠੀਕ ਹੈ ਜੀ। ਅੱਛਾ ਜੀ, ਕਿਆ ਬਾਤ, ਬਹੁਤ ਚੰਗਾ ਲੇਵਾ ਲੱਗਿਆ, ਥਣ ਬੜਾ ਪਿਆਰਾ।
ਹਾਂਜੀ, ਥਣ ਬਹੁਤ ਚੰਗਾ ਨੋਕ ਵਾਲਾ ਲੱਗਾ।
ਬਿਲਕੁਲ
ਚੋਂ ਮੈਂ ਵੀ ਚੋਣ ਧਾਰ ਉਂਗਲਾਂ ਕੋ ਮੋਟੀ ਧਾਰ ਹੈ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਰੱਸੀ ਨਹੀਂ ਪਾਉਣੀ, ਉਦਾਂ ਹੀ ਚੋ ਲੈਣੀ।
ਮੋਟੀ ਤਾਰਾ।
ਵੱਛੀ ਮਗਰ ਜੇ, ਸੂਈ ਨੂੰ ਹਫਤਾ ਹੋ ਗਿਆ ਜੀ।
ਵੱਛੀ ਵੱਛੀ ਵੀ ਲਾਲ ਡੱਬੀ ਆ ਗਈ ਵੱਛੀ ਹਨਾ ਜੀ।
ਹਾਂਜੀ ਹਾਂਜੀ
ਵੱਛੀ ਬਹੁਤ ਸੋਹਣੀ ਹੈ। ਤਾਂ ਵੇਖੋ ਵੀਰੇ, ਉਹ ਚੈੱਕ ਕਰ ਲਿਓ ਵੀਰੇ, ਫੈਟ ਫੂਟ ਚੰਗੀ ਹੋਊਗੀ ਇਹਦੀ ਹਨਾ, ਕਰੋਸ ਆ ਗਈ ਆ।
ਹਾਂਜੀ ਹਾਂਜੀ
ਤਾਂ ਵੇਖੋ ਵੀਰੇ ਲੇਵਾ ਚੈੱਕ ਕਰ ਲਿਓ, ਕੀ ਕਹਿਣਾ ਲੇਵੇ ਦੇ।
ਫੁੱਟਬਾਲ ਵਾਂਗੂ ਥੱਲੇ ਬਣੀ ਹੈ ਜੀ।
ਬਿਲਕੁਲ ਐ ਪਿੱਠ ਪੁੱਠ ਵੀ ਚੰਗੀ ਲੱਗੀ ਵੈੜ ਨੂੰ, ਬਹੁਤ ਸੋਹਣੀ ਆ ਵੀਰੇ। ਥਣ ਬੜਾ ਪਿਆਰਾ ਲੱਗਿਆ ਤੇ ਲੇਵਾ, ਥਣ ਭਾਂਡੇ ਦਾ ਪਸ਼ੂ ਹੁੰਦਾ ਜੀ, ਬਹੁਤ ਸੋਹਣੀ ਵੈੜ ਆ। ਚੈੱਕ ਕਰ ਲਿਓ ਵੀਰੇ ਤੋਰਾ, ਕਿਆ ਬਾਤ ਹੈ ਜੀ। ਲੇਵਾ ਬਹੁਤ ਸ਼ਾਨਦਾਰ ਲੱਗਿਆ ਵੀਰੇ, ਕੱਦ ਕਾਠ ਤੇ ਪ੍ਰਿੰਟ ਬਹੁਤ ਚੰਗਾ ਵੈੜ ਦਾ। ਕਮਾ ਲਓ ਜੀ।
ਪਾਕਿਸਤਾਨੀ ਲੋਨ ਆ ਗਏ ਸਭ ਤੋਂ ਘੈਂਟ ਭਾਰਤ ਬਾਹਰ ਆਇਆ ਤੇ ਲੋਨ ਲਾ।
ਹਮ ਕਿਤਾਰ ਵੇਖੋ ਵੀਰੇ, ਚੰਗੀ ਵੈੜ ਆ, ਮਗਰ ਵੀ ਵੱਛੀ ਆ, ਸੋਹਣੀ ਵੈੜ ਆ।
ਮਗਰ ਹੀ ਵੱਛੀ, ਦੂਜਾ ਸੂਆ ਜੇ।
ਥਣ ਲੇਵੇ ਤੋਂ ਲੈ ਕੇ ਤੇ ਐ ਬਹੁਤ ਸੋਹਣੀ ਵੈੜ ਆ, ਬੱਚਾ ਵੀ ਚੰਗੇ ਸੀਮਨ ਦਾ।
ਬਾਕੀ ਠੰਡੀ ਠੁੰਡੀ ਬੜੀ ਹੈ, ਜਿੱਦਾਂ ਮਰਜ਼ੀ ਬਹਿ ਜਾਓ ਜੀ।
ਠੀਕ ਆ ਜੀ, ਅਸੀਲ ਬਹੁਤ ਆ।
ਹਾਂਜੀ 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 ਹਾਂਜੀ
ਤਾਂ ਦੁੱਧ ਵੀ ਵੀਰੇ ਡੱਕੇ ਲਾਉਣ ਵਾਲੀ ਹਨਾ,
ਵੀਰ ਜੀ, ਇਸ ਟਾਈਮ ਇਹਦੇ ਕੋਲ ਵੱਛੀ ਦਾ ਪਾ ਕੇ ਸਤਾਰਾਂ ਤੋਂ ਅਠਾਰਾਂ ਲੀਟਰ ਤਿਆਰ ਹੋਊਗਾ ਇਸ ਟਾਈਮ।
ਸਤਾਰਾਂ ਤੋਂ ਅਠਾਰਾਂ ਲੀਟਰ ਤਿਆਰ ਆ ਜੀ ਜਿਹੜਾ।
ਹਾਂਜੀ, ਸਤਾਰਾਂ ਤੋਂ ਅਠਾਰਾਂ ਦੇ ਵਿੱਚ ਤਿਆਰ ਹੋਊਗਾ ਇਸ ਟਾਈਮ ਇਹਦੇ ਕੋਲ।
ਤਾਂ
ਚੋਣ ਚੰਗੀ।
ਥੋੜੇ ਪੱਠੇ
ਬਿਲਕੁਲ
ਹਾਂਜੀ ਹਾਂਜੀ ਦੁੱਧ ਵੱਧ ਦੇਣ ਵਾਲੀ, ਬਾਕੀ ਚੰਗੀ ਆ, ਦੁੱਧ ਨੂੰ ਅਜੇ ਹੋਰ ਵੀ ਫਰਕ ਪਾ ਦੂਗੀ, ਪੱਠਾ ਹੈ ਨਹੀਂ ਅਜੇ।
ਖਾਣ ਵਾਲੀ, ਦੁੱਧ ਵੱਧ ਦੇਣ ਵਾਲੀ।
ਬਿਲਕੁਲ, ਇਹ ਪੱਠਾ ਤਾਂ ਥੋੜਾ ਹਨਾ ਜੀ।
ਹਾਂਜੀ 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 ਹਾਂਜੀ।
ਬਾਕੀ ਮੌਸਮ ਵੀਰੇ ਚੰਗਾ ਆਉਣ ਵਾਲਾ, ਬਾਕੀ ਦੁੱਧ ਸੋਹਣਾ ਚੋਣਾ ਵੈੜ ਨੇ। ਮੁੱਲ ਵੀਰ ਜੀ ਇਹਦਾ?
ਮੁੱਲ ਵੀ ਜੀ ਬਿਲਕੁਲ ਜਾਇਜ਼, ਮੰਗਣ ਨੂੰ ਭਾਵੇਂ ਉਦਾਂ ਸੱਤਰ ਮੰਗ ਲਈਏ, ਪਝੱਤਰ ਮੰਗ ਲਈਏ, ਅਸੀਂ ਤੇ ਹਾਂ ਨਾ ਹੀ ਕਰਨੀ, ਜਿੱਦਾਂ ਥੋੜਾ ਥੋੜਾ ਹੀ ਫਰਕ ਰੱਖ ਕੇ ਬਿਲਕੁਲ ਜਾਇਜ਼ ਹੀ ਰੱਖਣਾ।
ਹਾਂਜੀ, ਜੈ ਜੀ, ਬਿਲਕੁਲ। ਹਾਂਜੀ,
ਪਚਵੰਜਾ ਹਜ਼ਾਰ ਦੀ ਤੇ ਵਿੱਚੋਂ ਇੱਕ ਹਜ਼ਾਰ ਛੋੜ ਕਰ ਦਿਆਂਗੇ, ਚਲ ਤਰਵੰਜਾ ਦੀ ਦੇ ਦਿਆਂਗੇ।
ਠੀਕ ਹੈ ਜੀ। ਦੋ ਜਾਣ ਦੇ ਕੋਈ ਨਾ, ਤਰਵੰਜਾ ਦੀ। ਨਹੀਂ, ਰੇਟ ਤੁਹਾਡਾ ਜਾਇਜ਼ ਹੈ ਬਿਲਕੁਲ।
ਹਾਂਜੀ, ਤਰਵੰਜਾ ਦੀ ਦੇ ਦਿਆਂਗੇ।
ਤਾਂ ਵੇਖੋ ਵੀਰੇ, ਕੋਈ ਪੈਂਹਠ ਸੱਠ ਵਾਲਾ ਕੰਮ ਨਹੀਂ, ਤਰਵੰਜਾ ਹਜ਼ਾਰ ਦੀ ਤੇ ਤਰਵੰਜਾ 'ਚ ਵੀ ਛੋਟ ਛੱਪਾ ਹੋ ਜੂ, ਫੋਨ ਲਾ ਲੈਣ ਵੀਰੇ, ਹਨਾ।
ਹਾਂਜੀ ਕੋਈ ਇਹ ਨਹੀਂ ਵੀ ਮੁੱਲ ਕਰਨ। ਹਾਂਜੀ, ਕੋਈ ਨਹੀਂ, ਜ਼ਰੂਰ ਮਾਣ ਕਰਾਂਗੇ ਜੀ ਫੋਨ ਲਾਵੇ।
ਠੀਕ ਆ। ਮਗਰ ਵੀ ਵੀਰੇ ਵੱਛੀ ਸੋਹਣੀ ਆ ਗਈ ਆ, ਬੱਚਾ ਬਹੁਤ ਚੰਗੇ ਸੀਮਨ ਦਾ ਪਾਇਆ ਇਹਨੇ, ਤਾਂ ਤਰਵੰਜਾ ਹਜ਼ਾਰ ਦੀ ਹੋ ਜੂ।
ਮਗਰ ਵੀ ਵੱਛੀ ਬਹੁਤ ਸੋਹਣੀ ਆ ਗਈ। ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਦੂਜੇ ਨੰਬਰ ਤੇ ਆ ਗਈ ਵੀਰ ਜੀ ਜਰਸੀ 'ਚ ਲਾਲ ਡੱਬੀ ਆ ਗਈ ਹਨਾ, ਐ ਨਿੱਘਾ ਨਿੱਘਾ ਕੰਨ ਆ ਗਿਆ।
ਇਹ ਵੀ ਜੀ ਜਰਸੀ ਆ ਗਈ ਜੀ ਪਹਿਲਾਂ। ਹਾਂਜੀ ਹਾਂਜੀ।
ਤਾਂ ਵੱਛੀ ਆ ਗਈ ਮਗਰ, ਕਿਆ ਬਾਤ ਹੈ, ਵੱਛੀ ਬਹੁਤ ਚੰਗੇ ਸੀਮਨ ਦੀ ਹੈ।
ਮਗਰ ਵੱਛੀ ਵੀ ਜਰਸੀ ਜੀ। ਹਾਂਜੀ, ਮਗਰ ਵੱਛੀ ਜਰਸੀ, ਬਹੁਤ ਸੋਹਣੀ ਵੱਛੀ ਹੈ।
ਤੇ ਵੇਖੋ ਵੀਰੇ ਵੈ ਥਣ ਵੇਖੋ, ਤਾਂ ਵੀਰ ਕਿੰਨੀਆਂ ਵੈੜਾਂ ਵੀ ਲਿਆਉਂਦਾ ਵੀਰੇ, ਥਣ ਭਾਂਡੇ ਖੁੱਲੇ ਦੀਆਂ ਮਾਲਕਾਂ ਹੁੰਦੀਆਂ, ਦੁੱਧ ਵਾਲੀਆਂ ਵੈੜਾਂ ਹੁੰਦੀਆਂ। ਥਣ ਦੀ ਕੁਆਲਿਟੀ ਚੈੱਕ ਕਰ ਲਓ, ਲੇਵੇ ਦੀ, ਤਾਂ ਕੱਦ ਕਾਠ ਬਹੁਤ ਹੀ ਜ਼ਿਆਦਾ ਸੋਹਣੀ ਵੈੜ ਆ ਵੀਰੇ, ਉਹ ਵੀ ਪਲੀ ਜੁੜੀ ਆ ਵੀਰੇ, ਵੱਡੀ ਵੈੜ ਆ
ਪ੍ਰਿੰਟ ਹੀ ਬਹੁਤ ਵਧੀਆ ਬੂਥੀ ਦਾ, ਵੇਖੋ ਕਿੱਡੀ ਟੌਪ ਦੀ ਬੂਥੀ ਲੱਗੀ ਇਹਨੂੰ।
ਬਿਲਕੁਲ। ਫੇਸ ਕੁਆਲਿਟੀ ਬਹੁਤ ਹੀ ਜ਼ਿਆਦਾ ਸੋਹਣੀ ਆ ਵੀਰੇ, ਐ ਨਿੱਘਾ ਨਿੱਘਾ ਕੰਨ ਆ ਗਿਆ, ਤਾਂ ਫਿਰ ਥਣ ਬੜਾ ਸਪੈਸ਼ਲ ਲੱਗਿਆ, ਤਾਂ ਫੈਂਟ ਵੀ ਇਹਦੀ ਚੰਗੀ ਆਊ ਹਨਾ ਜੀ।
ਨਿੱਕਾ ਨਿੱਕਾ ਕੰਨ ਆ, ਬੋਦੀ ਵਾਲੀ ਆ।
ਬਾਕੀ ਵੀਰੇ ਲੰਮੀ ਬੇਲ ਦੀ, ਵੱਡੇ ਪੱਲੇ 'ਚ ਆ ਵੈੜ ਵੀਰ ਜੀ।
ਬਾਕੀ ਵੀਰ ਜੀ ਠੰਡੀ, ਕੋਈ ਰੱਸੀ ਨਹੀਂ ਪਾਉਣੀ ਇਹਨੂੰ ਵੀ, ਐਦਾਂ ਹੀ ਬਹਿ ਕੇ ਚਵਾਈ ਕਰਨੀ ਹੈ।
ਅੱਛਾ ਜੀ, ਕਿਆ ਬਾਤ ਹੈ ਜੀ, ਸੀਲ ਬਹੁਤ ਆ ਜੀ ਫਿਰ,
ਹਾਂਜੀ, ਚੋਣ ਚੰਗੀ, ਬਾਕੀ ਧਾਰਾਂ ਵੀ ਮਾਰ ਦਿੰਦੇ ਆ। ਵੇਖੋ ਚੋਣ ਵੇਖੋ।
ਕਿਆ ਬਾਤ, ਮੋਟੀ ਤਾਰ ਆ ਗਈ, ਇੱਕ ਨੰਬਰ ਚਵਾ ਲੱਗਿਆ ਜੀ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ। ਵੱਛੀ ਮਗਰ ਜੇ। ਹਾਂਜੀ ਹਾਂਜੀ।
ਵੱਛੀ ਮਗਰ ਆ ਗਈ ਜੀ।
ਪਰਸੋਂ ਦੀ ਸੂਈ ਜੇ, ਤੀਜਾ ਦਿਨ ਸੂਈ ਨੂੰ ਜੇ।
ਤੀਜਾ ਦਿਨ।
ਹਾਂਜੀ ਹਾਂਜੀ।
ਤਾਂ ਵੀਰ ਜੀ
ਪੰਦਰਾਂ ਲੀਟਰ ਇਹਦੇ ਕੋਲ ਬੋਲਾ ਤਿਆਰ ਹੋਊਗਾ।
ਪੰਦਰਾਂ ਲੀਟਰ ਸਟਾਰਟਿੰਗ ਆ।
ਹਾਂਜੀ ਹਾਂਜੀ। ਦੁੱਧ ਉੱਨੀਆਂ ਵੀਹਾਂ ਦੇ ਘੇਰੇ ਕਰਦੀ, ਥਣ ਬਹੁਤ ਚੰਗਾ ਲੱਗਾ ਹੈ,
ਵੇਖੋ ਵੀਰਿਓ, ਬਹੁਤ ਸਪੈਸ਼ਲ ਥਣ ਲੱਗਿਆ, ਹਾਂਜੀ ਬਹੁਤ ਸੋਹਣੀ ਵੈੜ ਆ ਜੀ।
ਚੋਣ ਬੜੀ ਹੈ। ਬਾਕੀ ਕੋਈ ਔਲ ਨਹੀਂ ਕੋਈ ਲੈਣਾ, ਇਦਾਂ ਹੀ ਬਹਿ ਕੇ ਮੈਂ ਵੀ ਚੋ ਲੈਣੀ ਬਿਨਾਂ ਰੱਸੀ ਤੋਂ।
ਠੀਕ ਆ ਜੀ।
ਹਾਂਜੀ ਹਾਂਜੀ।
ਤਾਂ ਮੁੱਲ ਵੀਰ ਜੀ ਇਹਦਾ?
ਮੁੱਲ ਵੀ ਜੀ ਤੁਸੀਂ ਦੱਸ ਦਿਓ ਜਿੰਨੇ ਦੀ ਚੰਗੀ ਲੱਗਦੀ ਨਿਗਾਹ ਜਾਏ।
ਮੰਗਣ ਨੂੰ ਤੇ ਚੰਗੇ ਹੁੰਦੀ ਨੇ, ਲੱਖ ਹੀ ਮੰਗ ਲੈਣਾ ਹੈ।
ਬਿਲਕੁਲ ਵੀਰੇ ਬਿਲਕੁਲ,
ਬਾਕੀ ਅਸੀਂ ਤੇ ਬਿਲਕੁਲ ਉਸਾਂ ਨਾਲ ਇਹ ਨਹੀਂ ਵੀ ਅੱਸੀ ਮੰਗਦੇ ਜਾਂ ਪਚਾਸੀ
ਸਾਡੇ ਤੇ ਜਾਇਜ਼ ਜਾਇਜ਼ ਹੀ ਰੇਟ ਹੁੰਦੇ।
ਜਾਇਜ਼ ਹੁੰਦੇ ਆ ਬਿਲਕੁਲ।
ਮੰਗਦੇ, ਸੱਤਰ ਹਜ਼ਾਰ ਹੈ, ਸੱਤਰ ਚੋਂ ਦੋ ਹਜ਼ਾਰ ਛੋਟ ਕਰ ਦਿਆਂਗੇ,
ਸਤਾਹਠ
ਅਠਾਹਠ ਦੀ,
ਸਤਾਹਠ ਹਜ਼ਾਰ,
ਹਜ਼ਾਰ ਦੀ ਹੋ
ਕਿਆ ਬਾਤ, ਇੱਕ ਹਜ਼ਾਰ ਹੋਰ ਛੱਡ ਦਿਓ, ਸਤਾਹਠ ਦੀ। ਹਾਂ ਨਾ।
ਸਤਾਹਠ ਦੀ ਚਲੋ ਵੀਰ ਜੀ ਦੇ।
ਤਾਂ ਵੇਖੋ ਵੀਰੇ ਸਤਾਹਠ ਹਜ਼ਾਰ ਦੀ ਬਹੁਤ ਹੀ ਜ਼ਿਆਦਾ ਸੋਹਣੀ ਵੈੜ ਆ, ਥਣ ਬੜਾ ਪਿਆਰਾ ਤੇ ਬਹੁਤ ਟੌਪ ਕਲਾਸ ਆ, ਬੱਚਾ ਬਹੁਤ ਚੰਗੇ ਸੀਮਨ ਦਾ, ਵੱਛੀ ਹੈਗੀ ਬਹੁਤ ਸੋਹਣੀ
ਮਗਰ ਵੱਛੀ ਵੇਖੋ ਕਿਆ ਸਪੈਸ਼ਲ ਵੱਛੀ ਮਗਰ, ਬਹੁਤ ਵਧੀਆ ਵੱਛੀ, ਨਿੱਕੀ ਜਿਹੀ ਬੂਥੀ ਆ ਗਈ।
ਹੀਰਨ ਵਰਗੀ ਬੂਥੀ ਉਹਦੀ ਨਿੱਕੀ ਜੀ।
ਬਿਲਕੁਲ। ਤਾਂ ਸਤਾਹਠ ਹਜ਼ਾਰ ਦੀ ਹੈ ਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਬਿਲਕੁਲ
ਬਾਕੀ ਠੰਡੀ ਠੁੰਡੀ ਬੜੀ ਹੈ, ਜਿੱਦਾਂ ਵੀ ਮਰਜ਼ੀ ਮਰਜ਼ੀ ਬਹਿ ਜਾਓ ਇਹਦੇ ਕੋਲ, ਜਿੱਦਾਂ ਮਰਜ਼ੀ ਜੋੜੋ।
ਬਿਲਕੁਲ, ਬਹੁਤ ਸੋਹਣੀ ਵੈੜ ਆ ਜੀ, ਵੱਡੀ ਵੈੜ ਆ ਵੀਰੇ, ਕੱਦ ਕਾਠ ਵਾਲੀ ਆ।
ਠੀਕ ਹੈ ਜੀ। ਹਾਂਜੀ, ਅਗਲੇ ਬੰਨੇ ਆ ਗਈ ਵੈੜ ਵੀਰੇ,
ਇਹ ਵੀ ਜੀ ਛਿੱਗੀ ਦੰਦੀ ਆ, ਦੂਜਾ ਸੂਆ ਜੀ।
ਦੂਜਾ ਸੂਆ। ਇਹ ਵੀ ਸੂਈ ਹੈ ਜੀ?
ਨਹੀਂ, ਇਹ ਗੱਭਣ ਜੀ।
ਨਹੀਂ, ਇਹ ਗੱਬਣ ਆ ਜੀ, ਗੱਬਣ ਆ ਜੀ।
ਇਹ ਗੱਭਣ ਆ ਜੀ।
ਇਹ ਦਿਨ ਲੈ ਜੇ ਕਿ ਇਹ ਦੋ ਚਾਰ ਦਿਨ ਹੈ, ਠੰਡੀ ਸੀਲ ਆ।
ਕਿਆ ਬਾਤ ਹੈ,
ਉਹ ਰਾਜੀ
ਸੀਲ ਬਹੁਤ ਆ ਜੀ।
ਹਾਂਜੀ ਹਾਂਜੀ ਹਾਂਜੀ
ਰਾਜੇ ਜੇ ਪੁੜੇ ਪੁੜੇ ਨਹੀਂ ਤੋੜੇ।
ਥਣ ਥੁਣ ਬੜਾ ਪਿਆਰਾ ਲੱਗਿਆ, ਗੁਲਾਬੀ ਥਣ, ਲੇਵਾ ਬੜਾ ਸ਼ਾਨਦਾਰ ਤੇ ਵੱਡੀ ਵੈੜ ਵੀਰਿਓ।
ਹਾਂਜੀ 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 ਹਾਂਜੀ।
ਹਾਏ,
ਪਹਿਲਾਂ ਨਹੀਂ ਦੁੱਧ ਸਤਾਈ ਅਠਾਈ ਲੀਟਰ ਭਰਿਆ ਜੀ ਵੀਰ ਜੀ।
ਸਤਾਈ ਅਠਾਈ ਲੀਟਰ ਭਰਿਆ ਯਾਨੀ ਕਿ।
ਇਹ ਛਿੱਗੀ ਦੰਦੀ ਹੈ ਜੇ, ਤੁਹਾਨੂੰ ਮੂੰਹ ਬੱਚ
ਛਿੱਗੀ ਜੇ ਦੰਦੋਂ।
ਕਿਆ ਬਾਤ ਆ ਜੀ, ਫੁੱਲ ਰਾਜੀ ਵੱਡੀ ਵੈੜ ਵੀਰਿਓ, ਐ ਕੱਦ ਕਾਠ ਵਾਲੀ ਆ।
ਕੇ ਵਿਖਾ ਦਾਂ।
ਥਣ ਬੜਾ ਪਿਆਰਾ ਲੱਗਿਆ, ਚੈੱਕ ਕਰ ਲਓ। ਕਿਆ ਬਾਤ ਆ ਵੀਰ ਜੀ। ਯਾਰ ਕੀ ਫਿਰ ਚੰਗਾ ਦੁੱਧ ਚਵਾਜੂ ਵੈੜ ਬੋਝ
ਤੀਹ ਬੱਤੀ ਲੀਟਰ ਦੁੱਧ ਕੱਢ ਦੇਣਾ ਆਰਾਮ ਨਾਲ।
ਵੀਰ ਜੀ ਦੁੱਧ ਤੀਹ ਬੱਤੀ ਲੀਟਰ ਕਰ ਦੇ।
ਤੀਹ ਬੱਤੀ ਲੀਟਰ ਕੱਢ ਦੂ। ਕਮਾਲ ਵੀਰ ਜੀ। ਵੇਖੋ ਵੀਰਿਓ, ਵੱਡੀ ਵੈੜ ਆ, ਕੱਦ ਕਾਠ, ਫੇਸ ਕੁਆਲਿਟੀ ਦੀ ਗੱਲ ਕਰੀਏ ਤਾਂ ਫੇਸ ਕੁਆਲਿਟੀ ਤੋਂ ਲੇਵੇ ਦੀ ਗੱਲ ਕਰੀਏ, ਪੂਰੀ ਐਨ ਟੌਪ ਕਲਾਸ ਆ ਵੀਰਿਓ।
ਗਿੱਟ ਗਿੱਟ ਤੇ ਗਿੱਟ ਗਿੱਟ ਤੇ ਥਾਣੀ ਲੱਗਾ ਵਾ।
ਬਹੁਤ ਹੀ ਜ਼ਿਆਦਾ ਸੋਹਣੀ ਵੈੜ ਆ। ਤੇ ਵੀਰਾਂ ਨੂੰ ਇਹ ਬੇਨਤੀ ਆ ਕਿ ਵੀਰਿਓ, ਤੁਸੀਂ ਦੂਰੋਂ ਆਉਂਦੇ ਹੋ, ਚੱਲ ਕੇ ਆਉਂਦੇ ਹੋ, ਇੱਥੇ ਆ ਕੇ ਪਸ਼ੂ ਦੀ ਖਰੀਦ ਕਰਨੀ ਚਾਹੁੰਦੇ ਹੋ, ਤੁਸੀਂ ਛੱਡ ਕੇ ਨਹੀਂ ਕੋਈ ਵੀ ਵੈੜ ਜਾਂਦੇ। ਐ ਟੋਪ ਤੋਂ ਟੌਪ ਕਲਾਸ ਵੈੜਾਂ ਨੇ, ਥਣ ਲੇਵੇ ਤੋਂ ਲੈ ਕੇ ਵੀਰੇ ਫੇਸ ਕੁਆਲਿਟੀ ਤੱਕ ਬਹੁਤ ਸੋਹਣੀਆਂ ਵੈੜਾਂ। ਫਿਰ ਵੀਰੇ ਰਾਜੀ ਨੇ,
ਆ ਦੰਦੀਆਂ ਦੰਦੀਆਂ ਵੀਰ ਜੀ ਵਿਖਾਓ। ਅਜੇ ਛਿੱਗੀ ਦੰਦੀ ਅਜੇ ਤੋੜ ਕੇ ਤੇ ਲੱਗਣੀ ਵੀ ਭੰਨਣੀ ਹੈ।
ਛਿੱਗੀ ਡਈ ਹੈ ਹਨਾ।
ਨਹੀਂ ਨਹੀਂ, ਛਿੱਗੀ ਅਜੇ ਤੋੜ ਕੇ ਲੱਗਣੀ ਹੈ ਛਿੱਗੀ ਹਾਲ ਤਾਂ।
ਅੱਛਾ ਠੀਕ ਹੈ ਜੀ।
ਹਾਂ, ਬਾਕੀ ਚੈੱਕ ਕਰਕੇ ਇਹ ਨੇ ਵੀ ਕੋਈ ਆਖੇ ਵੀ ਜਾਂ ਉਦਾਂ ਉਦਾਂ।
ਵੇਖੋ ਵੀਰੇ, ਚੈੱਕ ਕਰ ਲਿਓ। ਬਿਲਕੁਲ ਬਿਲਕੁਲ, ਨਹੀਂ ਜੋ ਦੱਸਿਆ ਜਾਂਦਾ ਵੀਰੇ ਨਿਕਲਦਾ ਹੀ ਉਹੀ ਆ।
ਹਾਂਜੀ ਹਾਂਜੀ ਹਾਂਜੀ
ਇੰਨੀਆਂ ਵੀਡੀਓ ਅਪਲੋਡ ਕੀਤੀਆਂ ਵੀਰੇ, ਸਿਫਤ ਹੀ ਹੁੰਦੀ ਹਰ ਪਸ਼ੂ ਦੀ, ਕਿਉਂਕਿ ਪਸ਼ੂ ਸੋਹਣਾ ਹੁੰਦਾ, ਥਣ ਲੇਵੇ ਵਾਲਾ ਪਸ਼ੂ ਹੁੰਦਾ, ਤਾਂ ਦੁੱਧ ਦਾ ਵੀਰੇ ਨਾ ਫਿਰ ਭਰਨਾ ਹੀ ਭਰਨਾ।
ਹਾਂਜੀ।
ਅੱਗੋਂ ਵੀਰਾਂ ਦੀ ਦੁੱਧ ਸੇਵਾ ਦਾ ਹਨਾ ਵੀਰ ਜੀ, ਸੇਵਾ ਪਾਈ ਦੀ, ਕਿਹੋ ਜਿਹਾ ਵੰਡਾ ਪਾਉਣਾ ਵੀਰੇ ਉਹੋ ਜਿਹਾ ਇਹਨੇ ਦੁੱਧ ਦੇਈ ਜਾਣਾ ਉਨਾ ਹੀ ਹਨਾ।
ਬਾਕੀ ਦੁੱਧ ਸੇਵਾ ਆਪਣੀ ਸੇਵਾ ਆ, ਉਹੋ ਜਿਹੇ ਮੈਂ ਵੀ ਫਲ ਮਿਲਣਾ ਜੀ, ਜਿੱਦਾਂ ਦੀ ਸੇਵਾ ਹੈ।
ਬਿਲਕੁਲ ਬਿਲਕੁਲ। ਬਾਕੀ ਵੀਰੇ ਐ ਮਾਨੇ ਤੇ ਨਾੜਾ ਨੂਣਾ ਨੇ, ਬਿਲਕੁਲ ਹੀ ਦੁੱਧ ਵਾਲੀ ਵੈੜ ਆ। ਵੀਰ ਜੀ ਇਹ ਕਿੰਨੇ ਦੀ ਹੋ ਜੂ?
ਵੀਰ ਜੀ ਮੁੱਲ ਤੇ ਇਹਦਾ ਭਾਵੇਂ ਇੱਕ ਦਸ ਕਰ ਲਈਏ, ਪੰਜ ਕਰ ਲਈਏ, ਹਾਂ ਨਾ ਹੀ ਮੈਂ ਵੀ ਜੇ ਪਚਾਸੀ ਹਜ਼ਾਰ ਦੀ, ਇੱਕ ਹਜ਼ਾਰ ਛੋੜ ਕਰ ਦਿਆਂਗੇ
ਹਾਂਜੀ, ਪਚਾਸੀ ਦੀ। ਠੀਕ ਹੈ ਜੀ। ਦੋ ਜਾਂਦੇ ਹੋ, ਤਿਰਾਸੀ ਕਰ ਦਿਓ ਹਨਾ।
ਤੇ ਤਿਰਾਸੀ ਦੀ ਦੇ ਦਿਆਂਗੇ।
ਬਾਕੀ ਕੋਈ ਫੋਨ ਲਾ ਲੇ, ਕੋਈ ਮੋੜਨਾ ਨਹੀਂ ਹਨਾ ਜੀ।
ਹਾਂਜੀ, ਮਾਣ ਤਾਣ ਕਰਾਂਗੇ ਵੀਰ ਜੀ।
ਬਾਕੀ ਇਹ ਵੈੜ ਨੂੰ ਸੂਣ ਦਾ ਨਹੀਂ ਕੋਈ ਪਤਾ, ਹਜੇ ਤਾਂ ਦਿਨ ਲੈ ਜਾਣੇ ਆ।
ਅਜੇ ਤੇ ਕੋਈ ਅਜੇ
ਮਾਨ ਤਾਨ ਬਿਲਕੁਲ ਜਾਇਜ਼ ਜਾਇਜ਼ ਹੀ, ਮੁੜ ਕੇ ਹਜ਼ਾਰਾਂ 'ਚ ਨਹੀਂ ਨਾ ਫਰਕ ਪੈਣਾ।
<laughs> ਬਿਲਕੁਲ ਆ, ਕੋਈ ਨਾ ਕੋਈ, ਹਾਂ ਕਿਵੇਂ ਕੋਈ ਵੀਰਾ ਦੂਰੋਂ ਚੱਲ ਕੇ ਆਵੇ।
ਬਾ ਉਹੋ ਹੀ ਮੈਂ ਵੀ ਕੋਈ ਛੋਟ ਛਾਟ ਜੀ ਹੋਰ ਕਰਨੀ ਥੋੜੀ ਬਹੁਤੀ ਕਰਾਂ। ਬਾਕੀ ਜੇ ਕੋਈ ਬਹੁਤਾ ਵੀ ਕਈ ਆਖ ਦਿੰਦੇ ਆ ਵੀ ਅਸੀਂ ਇੰਨੇ ਪਾਈ ਉਹਨੇ ਪਾਈ, ਉਹ ਗੱਲਾਂ ਨਹੀਂ ਹੈਗੀਆਂ ਬਈ ਜੀ, ਅਸੀਂ ਮੁੱਲ ਨਹੀਂ ਕਰਦੇ ਵੀਡੀਓ 'ਚ ਜੀ।
ਬਿਲਕੁਲ ਬਿਲਕੁਲ, ਮੁੱਲ ਨਹੀਂ ਕਰਦੇ, ਬਿਲਕੁਲ ਬਿਲਕੁਲ,
ਹਾਂ ਨਾ ਹੀ ਜਿੰਨੇ ਦੀ ਦੇ ਦੇਣੀ ਆ ਉਹੀ ਗੱਲ ਕਰੀਦੀ ਆ।
ਉਹੀ ਰੇਟ ਆ।
ਹਾਂਜੀ
ਤਾਂ ਵੇਖੋ ਵੀਰੇ, ਫੋਨ ਬਾਕੀ ਵੀਰ ਨੂੰ ਜ਼ਰੂਰ ਲਾ ਲਿਓ।
ਅਜੇ ਪੰਜ ਸੱਤ ਦਿਨ ਨਹੀਂ ਸੁਣਦੀ।
ਆਹ ਹਜੇ ਸੁਣਦੀ ਨਹੀਂ ਹਨਾ ਜੀ। ਤਾਂ ਹਾਂ ਵੀਰੇ, ਅਗਲੇ ਬੰਨੇ ਆ ਗਈ ਵੈੜ,
ਹਾਂਜੀ। ਇਹ ਵੀ ਜੀ ਦੂਜਾ ਸੂਆ ਸੂਈ ਜੇ, ਮਗਰ ਵੱਛੀ ਜੇ।
ਸੂਈ ਆ, ਮਗਰ ਵੱਛੀ ਹੈਗੀ ਇਹਦੇ।
ਹਾਂਜੀ, ਮਗਰ ਵੱਛੀ ਜੇ।
ਤੋਰੋ ਵੀਰ ਜੀ। ਵੇਖੋ ਵੀਰੇ, ਇਹਦਾ ਵੀ ਥਣ ਬੜਾ ਸਪੈਸ਼ਲ, ਨੌ ਕਲਾ, ਤਾਂ ਵੱਡੀ ਵੈੜ ਹੈ ਵੀ ਵੀਰੋ।
ਥਣ ਬਹੁਤ ਚੰਗਾ ਹੈ।
ਆਹ ਵੱਛੀ ਹੈਗੀ ਹੈ ਜੀ, ਬਹੁਤ ਚੰਗੀ ਹੈ ਜੀ ਇਹ ਵੀ, ਚੰਗੇ ਸੀਮਨ ਚ ਰੰਗਬਾਜ਼ ਆ ਗਈ ਵੱਛੀ।
ਹਾਂਜੀ, ਇਹ ਵੱਛੀ ਮਗਰ ਆ ਗਈ।
ਤੇ ਵੈੜ ਵੀ ਬੜੀ ਸ਼ਾਨਦਾਰ ਆ ਵੀਰੋ, ਚੈੱਕ ਕਰੋ ਇਹਦਾ ਲੇਵਾ, ਸਫਾਈਆਂ ਬਹੁਤ ਨੇ ਲੇਵੇ ਤੋਂ ਲੈ ਕੇ।
ਕੱਦ ਕਾਠ ਵਾਲੀ ਪੂਰੀ ਵੈੜ।
ਬਿਲਕੁਲ ਕੱਦ ਕਾਠ ਵਾਲੀ ਹੈ ਵੀਰੇ, ਵੱਡੀ ਵੈੜ ਆ ਇਹ ਵੀ। ਲੈ ਆਓ ਜੀ।
ਵੀਰ ਜੀ, ਇਹਦੇ ਕੋਲ ਵੀ ਸਤਾਰਾਂ ਲੀਟਰ ਦੁੱਧ ਤਿਆਰ ਹੋਊਗਾ।
ਸਤਾਰਾਂ ਲੀਟਰ ਤਿਆਰ ਆ।
ਹਾਂਜੀ ਹਾਂਜੀ, ਠੰਡੀ ਠੁੰਡੀ ਹੈ, ਰੱਸੀ ਪਾਓ ਭਾਵੇਂ ਨਾ ਪਾਓ, ਇਦਾਂ ਹੀ ਬਹਿ ਕੇ ਚੋਲੋ।
ਠੀਕ ਹੈ ਜੀ, ਕੀ ਬਾਤ ਹੈ ਜੀ, ਸੀਲ ਬਹੁਤ ਹੈ ਜੀ।
ਹਾਂਜੀ ਹਾਂਜੀ, ਠੰਡੀ ਹੈ, ਦੋ ਬੰਨੀ ਭਾਵੇਂ ਬਹਿ ਕੇ ਚੋ।
ਤੇ ਠੀਕ ਹੈ, ਬਹੁਤ ਚੰਗੀ ਵੈੜ ਆ ਜੀ।
ਸੂਈ ਨੂੰ ਅੱਜ ਇਹਨੂੰ ਦਸ ਦਿਨ ਹੋ ਗਏ, ਮਗਰ ਵੱਛੀ ਆ ਗਈ ਜੀ।
ਦਸ ਦਿਨ, ਠੀਕ ਹੈ। ਮਗਰ ਵੱਛੀ ਆ ਗਈ ਹੈ ਨਾ ਜੀ। ਕੀ ਬਾਤ ਹੈ ਜੀ, ਬਹੁਤ ਹੀ ਚੰਗੀ ਵੈੜ ਆ।
ਸੂਈ ਨੂੰ ਦਸ ਦਿਨ ਹੋ ਗਏ।
ਮੁੱਲ ਵੀਰ ਜੀ ਇਹਦਾ?
ਮੁੱਲ ਵੀ ਜੀ ਇਹਦਾ ਵੀ ਪਝੱਤਰ ਕਰ ਲਈਏ, ਅੱਸੀ ਕਰ ਲਈਏ, ਪੈਂਹਠ ਹਜ਼ਾਰ ਦੀ, ਦੋ ਹਜ਼ਾਰ ਛੋਟ ਕਰ ਦਿਆਂਗੇ, ਬਾਹਠ ਦੀ ਦੇ ਦਿਆਂਗੇ।
ਹਾਂਜੀ, ਤਰੇਹਠ ਬਾਹਠ ਦੀ ਪੂਰੇ ਦੀ ਜਾਂਦੇ ਹੋ ਹਨਾ। ਕੋਈ ਵੀਰਾ ਫੋਨ ਲਾਵੇ। ਬਾਕੀ ਸੋਹਣੀ ਵੈੜਾਂ ਐ, ਉੱਪਰੋਂ ਵੀ ਵੀਰੇ ਐ ਗਾਡਰ ਗੁੱਡਰ ਵਾਂਗੂ ਸਿੱਧੀਆਂ ਵੈੜਾਂ ਨੇ, ਸੋਹਣੀਆਂ ਸੁਨੱਖੀਆਂ ਨੇ ਤੇ ਨਵੇਂ ਪਸ਼ੂ ਆ ਵੀਰੇ।
ਹਾਂਜੀ ਜੀ,
ਚਾਰ ਪੰਜ ਪੰਜ ਸੂਏ ਤੁਸੀਂ ਚੋਗੇ ਪਸ਼ੂ ਨੂੰ ਵੇਚ ਸਕਦੇ ਜੀ।
ਹਾਂਜੀ ਹਾਂਜੀ।
ਹਾਂ ਵੀਰੇ, ਅਗਲੇ ਬੰਨੇ ਆ ਗਈ ਵੈੜ।
ਇਹ ਵੀ ਜੀ ਵੀ ਪਰਸੋਂ ਸੂਈ ਸੀ, ਅੱਜ ਤੀਜੇ ਤੀਜਾ ਦਿਨ ਹੋ ਗਿਆ ਸੂਈ ਨੂੰ।
ਤੀਜਾ ਦਿਨ ਹੋ ਗਿਆ,
ਇਹਦੇ ਕੋਲ ਸਤਾਰਾਂ ਅਠਾਰਾਂ ਲੀਟਰ ਬੋਲਾ ਤਿਆਰ ਹੋਏਗਾ, ਦੁੱਧ ਪੱਚੀ ਛੱਬੀ ਲੀਟਰ ਹੀ ਪਾ ਦੇਗੀ,
ਸਤਾਰਾਂ ਅਠਾਰਾਂ ਲੀਟਰ ਤਿਆਰ ਆ। ਕਿਆ ਬਾਤ ਹੈ ਜੀ, ਬਹੁਤ ਹੀ ਜ਼ਿਆਦਾ ਟੌਪ ਕਲਾਸ ਵੈੜ ਆ ਵੀਰੇ। ਐ ਸਿਰਾ ਵੈੜ ਵੱਡੀ, ਲੇਵਾ ਚੈੱਕ ਕਰ ਲਓ ਵੀਰੇ, ਐ ਤੁਰਨਾ ਔਖਾ ਹੋਇਆ ਲੇਵਾ ਲੈ ਕੇ ਵੈੜ ਨੂੰ।
ਪਿਓਰ ਐਚ ਐਫ ਵੀ ਜੀ, ਪੱਚੀ ਪਲੱਸ ਹੀ ਪਾ ਦੇਗੀ ਦੁੱਧ।
ਪੱਚੀ, ਬਿਲਕੁਲ ਬਿਲਕੁਲ ਬਰੀਡ ਆ ਜੀ, ਫੁੱਲ ਬਰੀਡ। ਤਾਂ ਲੇਵਾ ਵੀ ਐ ਚੰਗਾ ਸੋਹਣਾ ਲੱਗਿਆ ਵੀਰੇ ਇਹਨੂੰ।
ਬਾਕੀ ਬੂਥੀ ਵੇਖੋ ਜੀ ਕਿੱਡੀ ਟੌਪ ਦੀ ਨਿੱਕੀ ਜੀ।
ਬਿਲਕੁਲ ਫੇਸ ਕੁਆਲਿਟੀ ਬਹੁਤ ਸੋਹਣੀ ਵੈੜ ਦੀ, ਕਿਆ ਬਾਤ ਹੈ ਜੀ। ਐ ਬੋਦੀ ਵਾਲੀ ਵੈੜ ਆ ਗਈ, ਨਿੱਘਾ ਨਿੱਘਾ ਕੰਨ ਆ ਗਿਆ ਵੀਰਿਓ, ਬਹੁਤ ਚੰਗੀ ਵੈੜ ਆ ਜੀ। ਇਹਦਾ ਬੱਚਾ ਕੀ ਆ ਗਿਆ ਵੀਰ ਜੀ?
ਇਹਦੇ ਮਗਰ ਵੱਛਾ ਵੀ ਜੀ।
ਵੱਛਾ ਗਿਆ। ਤਾਂ ਬਹੁਤ ਹੀ ਸੋਹਣੀ ਵੈੜ ਆ ਵੀਰੋ, ਜਿਨ੍ਹਾਂ ਦੇ ਵੀਰਾਂ ਇਹ ਕੈਨ ਭਰਨ ਵਾਲੀ ਦੁੱਧ ਦੇ ਵੀਰਿਓ। ਬਾਕੀ ਦੁੱਧ ਤੁਹਾਡੇ ਪਾਏ ਦਾ ਜੀ ਅੱਗੋਂ ਸੇਵਾ ਦਾ। ਬਾਕੀ ਥਣ ਲੇਵਾ ਦੱਸੀ ਜਾਂਦਾ ਕਿ ਟੌਪ ਕਲਾਸ ਆ ਵੀਰੇ ਪੂਰੀ। ਵੀ ਇੱਥੇ
ਬਾਕੀ ਵੀ ਜੀ ਠੰਡੀ ਠੰਡੀ, ਜਿੱਦਾਂ ਮਰਜ਼ੀ ਬਹਿ ਕੇ ਚਲੋ, ਦੋਵਾਂ ਬੰਨੀ ਬਹਿ ਕੇ ਜੋ ਭਾਵੇਂ।
ਐ ਵਾਨੇ ਦੇ ਨਾਣਾ ਨੂਣਾ, ਵੱਡੀ ਵੈੜ, ਕਿਆ ਬਾਤ ਹੈ, ਬਹੁਤ ਸ਼ਾਨਦਾਰ ਵੈੜ ਆ ਵੀਰਿਓ, ਦੁੱਧ ਵਾਲੀ ਵੈੜ ਆ।
ਹਾਂਜੀ ਹਾਂਜੀ, ਠੰਡੀ ਬੜੀ ਬਹੁਤ
ਵੀਰ ਜੀ ਇਹਦਾ ਮੁੱਲ ਕੀ ਕਰ ਦੇਣਾ ਵੈੜ ਦਾ?
ਵੀ ਜੀ, ਮੁੱਲ ਜਿੰਨਾ ਆਖੋ ਓਨਾ ਹੀ ਕਰ ਲਾਂਗੇ।
ਠੀਕ ਹੈ ਜੀ,
ਬਾਕੀ ਥਣ ਵੇਖੋ ਕਿੱਦਾਂ, ਜੇ ਭਲਾ ਭਲਾ ਚ ਵੀ ਹੈਗੀ, ਪਰਸੋਂ ਸੂਈ ਸੀ।
ਹਜੇ ਭਲਾਂ ਜੀ ਥੋੜੀ ਹੈ ਨਾ।
ਹਾਂਜੀ, ਪਰਸੋਂ ਸੂਈ ਸੀ, ਅੱਜ ਤੀਜਾ ਦਿਨ ਸੂਈ ਨੂੰ ਜੀ, ਸਤਾਰਾਂ ਅਠਾਰਾਂ ਲੀਟਰ ਬੋਲੀ
ਠੀਕ ਹੈ ਜੀ, ਠੀਕ ਹੈ ਜੀ।
ਐ ਠੰਡੀਆਂ
ਤਿਆਰ ਹੋ ਗਈ।
ਮੁੱਲ ਵੀਰ ਜੀ ਇਹਦਾ ਕੀ ਕਰ ਲੈਣਾ?
ਧੀਰੀਆਂ ਸਾਰੀਆਂ, ਕੋਈ
ਮੁੱਲ ਵੀ ਜੀ ਇਹਦਾ ਵੀ ਭਾਵੇਂ ਪਝੱਤਰ ਕਰ ਲਈਏ, ਅੱਸੀ ਕਰ ਲਈਏ, ਪੈਂਹਠ ਹਜ਼ਾਰ ਦੀ ਇਹ ਵੀ।
ਹਾਂਜੀ, ਇਹ ਪੈਂਹਠ ਦੀ,
ਹਾਂਜੀ, ਦੋ ਹਜ਼ਾਰ ਵਿੱਚੋਂ ਛੋਟ ਕਰ ਤਰੇਹਠ
ਦੋ ਤਰੇੜ ਦੀ
ਤਰੇਹਠ ਦੀ, ਬਾਹਠ ਦੀ ਪੂਰੇ ਦੀ ਵੀਰੇ ਜਾਣ ਦੋ,
ਹਜ਼ਾਰ, ਬਾਹਠ ਦੀ ਕਰ ਲਈਏ।
ਬਾੜ ਦੀ।
ਇਹ ਵੀ ਜਾਣ ਦੋ।
ਹੋਰ ਵੀ ਜੀ,
ਵੱਡੀ ਵੈੜ ਆ ਵੇਖੋ ਵੀਰੇ,
ਹੋਰ ਦੱਸੋ ਤੁਸੀਂ।
ਬਾਕੀ ਦੁੱਧ ਪੱਚੀ ਪਲੱਸ ਪਾ ਦੇਗੀ ਚੰਗੀ ਸੇਵਾ ਤੇ।
ਬਹੁਤ ਚੰਗੀਆਂ ਵੈੜਾਂ, ਬਿਲਕੁਲ ਬਿਲਕੁਲ ਬਰੀਡ ਆ ਜੀ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੇ ਰੇਟ ਬਿਲਕੁਲ ਹੀ ਨੋਰਮਲ ਆ, ਫੋਨ ਜ਼ਰੂਰ ਲਾਇਓ ਵੀਰ ਨੂੰ। ਫੇਰ ਆ ਗਏ ਅਗਲੇ ਬੰਨੇ, ਕਿਆ ਬਾਤ ਆ ਜੀ, ਸਿਰਾ ਵੈੜਾਂ ਜੀ।
ਆ ਵੀ ਜੀ ਸਵੇਰੇ ਮਨੇਰੇ ਸੂਈ ਇਹਨੂੰ, ਅੱਜ ਪੰਜ ਛੇ ਘੰਟੇ ਹੋ ਚੱਲੇ ਸੂਈ ਨੂੰ ਇਹਨੂੰ।
ਪੰਜ ਛੇ ਘੰਟੇ ਹੋਏ ਸੂਈ ਨੂੰ ਅਜੇ।
ਹਾਂਜੀ, ਪੰਜ ਛੇ ਘੰਟੇ ਹੋਏ ਸੂਈ ਨੂੰ।
ਬੱਚਾ ਬਹੁਤ ਪਲਿਆ ਪਾਇਆ ਹੈ ਨਾ ਜੀ,
ਹਾਂਜੀ, ਬੱਚਾ
ਅੱਛਾ ਦੇ
ਬੱਚਾ
ਬਹੁਤ।
ਤਾਰਾ ਬਾਰਾਂ।
ਕਿਆ ਬਾਤ ਹੈ ਜੀ। ਉਹਦਾ ਸੀਮਨ ਕਿੱਡਾ ਲੱਗਿਆ ਹਨਾ, ਚੰਗੇ ਸੀਮਨ ਦਾ ਸੀ। ਬਾਕੀ ਚਲੋ, ਬਾਕੀ ਵੈੜ ਸੋਹਣੀ ਆ ਵੀਰੇ, ਜਿਹੜੇ ਵੀਰ ਨੇ ਤੇ ਕੁਦਰਤ ਰੰਗ ਆ।
ਇਹ ਵੇਖੋ ਜੀ ਕੁਦਰਤ ਦੇ ਰੰਗ ਹੈ। ਹਾਂਜੀ, ਬਾਕੀ ਠੰਡੀ ਠੰਡੀ ਥਣ ਬਹੁਤ ਚੰਗਾ ਲੱਗਾ ਜੇ, ਥਣ ਬਹੁਤ।
ਬਾਕੀ ਕਿਆ ਬਾਤ ਹੈ ਜੀ, ਦੋ ਦੋ ਗਿੱਠਾਂ ਦੇ ਥਣ ਲੱਗੇ ਹਨਾ ਜੀ, ਕਿੱਡਾ ਪਿਆਰਾ ਲੇਵਾ ਲੱਗਿਆ ਵੀਰੇ ਵੈੜ ਨੂੰ।
ਹਾਂਜੀ ਹਾਂਜੀ, ਥਣ ਬਹੁਤ ਚੰਗਾ ਲੱਗਾ ਜਿੱਦਾਂ ਮਰਜੀ।
ਤਾਂ ਵੈੜਾ ਟੌਪ ਕਲਾਸ ਲੱਗਿਆ ਫਿਰ ਲੇਵਾ ਵੀ, ਬਿਲਕੁਲ ਬਹੁਤ ਸਿਰਾ ਵੈੜ ਆ ਵੀਰ ਜੀ।
ਮਿਲਕ ਰਮੇਨ ਵੇਖੋ ਕਿੱਦਾਂ ਲੱਗੀ ਜੀ।
ਵੀਰੇ ਕਿੰਨਾ ਦੁੱਧ ਚਵਾ ਜੂਗੇ?
ਵੀਰ ਜੀ ਦੁੱਧ ਅਠਾਈ ਤੀਹ ਲੀਟਰ ਆਰਾਮ ਨਾਲ।
ਰਮਾਨ ਨਾਲ, ਬਿਲਕੁਲ ਲੇਵਾ ਦੱਸੀ ਜਾਂਦਾ।
ਉਹ ਤੇ ਆਂਦੇ ਸੀ ਤੀਹ ਤੀਹ ਮੈਂ ਵੀ ਤੀਹ ਪਲੱਸ ਹੀ ਚੋਇਆ ਹੈ।
ਉਹ ਕਹਿੰਦੇ ਤੀਹ ਬੱਤੀ ਲੀਟਰ ਚੋਇਆ, ਪਰ ਅਸੀਂ ਦੋ ਚਾਰ ਲੀਟਰ ਘੱਟ ਹੀ ਆਏ।
ਤੀਹ ਪਲੱਸ ਚ ਹੋਇਆ ਉਹਨਾਂ। ਬਿਲਕੁਲ, ਥਣ ਬੜਾ ਪਿਆਰਾ ਲੱਗਿਆ, ਐ ਮਈਆਂ ਵਾਂਗੂ ਥਣ ਲੱਗਿਆ ਵੀਰਿਓ, ਐ ਚੱਪਾ ਚੱਪਾ ਥਣ ਲੱਗਿਆ, ਤਾਂ ਲੱਗਿਆ ਹੀ ਵੇਥ ਵੇਥ ਤੇ ਜਾ ਕੇ। ਕਿਆ ਬਾਤ ਹੈ ਜੀ, ਬਹੁਤ ਹੀ ਸ਼ਾਨਦਾਰ ਵੈੜ, ਵੱਡੀ ਵੈੜ ਵੀਰਿਓ, ਕੱਦ ਵਜਨ ਵਾਲੀ ਆ। ਤਾਂ ਤੁਸੀਂ ਆਉਂਦੇ ਹੋ ਚੱਲ ਕੇ ਤਾਂ ਕਿਸੇ ਵੀ ਵੈੜ ਨੂੰ ਤੁਸੀਂ ਛੱਡ ਕੇ ਨਹੀਂ ਜਾਓਗੇ, ਕਿਉਂਕਿ ਹਰੇਕ ਵੈੜ ਐ ਚੜ੍ਹਦੀ ਤੋਂ ਚੜ੍ਹਦੀ ਆ। ਤਾਂ ਲੇਵੇ ਵਾਲੀ ਆ ਜੀ, ਥੱਬੇ ਸੁੱਬੇ ਪਾਏ ਪੂਰੇ ਪੰਡਾ ਪੁੰਡਾ ਥੱਲੇ।
ਬਾਬਾ ਛੇ ਸੱਤ ਕਿਲੋ ਚੋਈ, ਹੌਲੀ ਕੀਤੀ ਹੈ।
ਸਰ ਥੋੜੀ ਹੌਲੀ ਕਰਤੀ ਹੈ ਨਾ।
ਹਾਂਜੀ, ਹੌਲੀ ਕੀਤੀ ਹੈ।
ਬਿਲਕੁਲ,
ਤੁਹਾਨੂੰ ਬਹਿਣ ਬਈ ਬੈਠਾ ਇਹਨੂੰ ਮੈਂ ਵੀ ਬਹੁਤ ਔਖਾ ਜਾਂਦਾ। ਮਿਲਕ ਵੇਨ ਵੇਖੋ ਕਿੱਦਾਂ ਲੱਗੀ।
ਕਿਆ ਬਾਤ ਹੈ, ਸਿਰਾ ਵੈੜ ਆ ਵੀਰੇ।
ਹਾਂਜੀ ਹਾਂਜੀ। ਥਣ ਥੁਣ ਬਹੁਤ ਸੋਹਣਾ ਲੱਗਾ, ਜਿੱਦਾਂ ਮਰਜ਼ੀ ਮੱਬੀ ਬਹਿ ਜਾਓ ਜੀ, ਦੋ ਬੰਨੀ ਬਹਿ ਕੇ ਚੋ ਇਹਨੂੰ।
ਤਾਂ ਵੀਰੇ ਕਿ ਕਿਆ ਬਾਤ ਹੈ, ਸਿਰਾ ਵੈੜ ਆ, ਪੂਰੀ ਟੌਪ ਕਲਾਸ ਆ ਵੀਰੇ ਵੈੜ।
ਹਾਂਜੀ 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 ਹਾਂਜੀ।
ਇੱਥੇ ਵੇਖੋ ਮਿਲਕ ਵੈਣ ਹੀ ਆ ਸਾਰੇ ਚਾਰ ਚੁਫੇਰੇ।
ਅਜੇ ਇਹਨੂੰ ਆ ਪੰਜ ਛੇ ਘੰਟੇ ਹੋ ਚੱਲੇ ਸੂਈ ਨੂੰ ਬਸ ਜੀ।
ਠੀਕ ਠੀਕ ਹੈ ਜੀ,
ਹਾਂਜੀ ਹਾਂਜੀ।
ਆਹ ਨੇ ਕੀ ਬਣ ਡਿਆ।
ਬਿਲਕੁਲ, ਬਹੁਤ ਹੀ ਜ਼ਿਆਦਾ ਸ਼ਾਨਦਾਰ ਐ ਨਾੜਾ ਨੂਣਾ ਬਹਾਨੇ ਦੇ ਵੀਰੇ ਦੁੱਧ ਵਾਲੀ।
ਆ ਮਗਰੋਂ ਵੀ ਵੇਖੋ ਮਿਲਕ ਵੇਨ, ਨਾੜਾਂ ਵੇਖੋ ਲੱਗੀਆਂ ਮਗਰ ਵੀ।
ਮੈਂ ਨਾ ਵੀਰੇ ਬਹੁਤ ਚੰਗਾ ਦੁੱਧ ਚਵਾਜੂ ਹਨਾ।
ਹਾਂਜੀ।
ਗੜੀ ਵੀਰ ਕਿਦਾਂ ਕਿਵੇਂ ਦੀ ਸੇਵਾ ਹਨਾ।
ਖਾ ਮੱਬੀ ਖਾਲੀ ਵਾਲਾ ਲੇਵਾ ਆ ਗਿਆ ਜੀ, ਵੇਖੋ ਜੀ।
ਬਿਲਕੁਲ, ਥਾਣੀ ਬੜਾ ਸਪੈਸ਼ਲ ਲੱਗਿਆ।
ਹਾਂਜੀ, ਬਹੁਤ। ਹਾਂਜੀ ਹਾਂਜੀ।
ਕਿਆ ਬਾਤ ਆ, ਟੌਪ ਕਲਾਸ ਵੈੜ ਆ। ਮੁੱਲ ਵੀਰ ਜੀ
ਮੁੱਲ ਵੀਰ ਜੀ ਵੇਖ ਲਓ ਜਿੰਨੇ ਦੀ ਚੰਗੀ ਲੱਗਦੀ ਹੈ, ਤੁਸੀਂ ਦੱਸ ਦਿਓ।
ਨਹੀਂ ਕਰਦੇ ਹੋ ਜੀ ਅੱਜ?
ਹੁਣ ਤੇ ਲੱਖ ਰੁਪਈਆ ਸਾਰਾ।
ਹਾਂਜੀ
ਮੁੱਲ ਕੌਣ ਨੂੰ ਭਾਵੇਂ ਐਡੀ ਵੱਛੀ ਦਾ ਵੀ ਜੀ, ਭਾਵੇਂ ਕੋਈ ਨੱਬੇ ਕਰ ਲਈਏ, ਪਚਾਨਵੇਂ ਕਰ ਲਈਏ, ਮੱਬੀ ਸੱਤਰ ਹਜ਼ਾਰ ਹੈ, ਸੱਤਰ ਦੀ ਦੋ ਹਜ਼ਾਰ ਛੋਟ ਕਰ ਦਿਆਂਗੇ।
ਬਿਲਕੁਲ, ਇਹ ਅਠਾਹਠ ਹਜ਼ਾਰ ਦੀ, ਕਿਆ ਬਾਤ ਹੈ, ਸਿਰਾ ਬਈ ਜੀ।
ਹਾਂਜੀ, ਅਠਾਹਠ ਹਜ਼ਾਰ ਦੀ। ਬਾਕੀ ਦੁੱਧ ਅਠਾਈ ਤੀਹ ਲੀਟਰ ਆਰਾਮ ਨਾਲ, ਬਹੁਤ ਆਂਦੀ ਵੀ ਤੀਹ ਪਲੱਸ ਹੀ ਚੋਇਆ ਹੈ।
ਅਠਾਈ ਤੀਹ ਉਰਮਾਨ ਤੀਹ ਪਲੱਸ ਹੋਇਆ।
ਬਾਕੀ ਅਸੀਂ ਦੋ ਤਿੰਨ ਲੀਟਰ ਚਾਰ ਘੱਟ ਹੀ ਦੱਸ ਕੇ ਦਵਾਂਗੇ, ਬਾਕੀ ਕਰਮ ਵਾਲੀ ਵਾਧੀ ਦਊ ਅਗਲੀ ਸੇਵਾ ਬਾਬੀ ਸੇਵਾ ਤੇ ਆ।
ਬਿਲਕੁਲ, ਵਾਦੀ ਭਰੂ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਹੁਣ ਹਾਂ ਨਾ ਅਠਾਹਠ ਦੀ, ਕਿਆ ਬਾਤ ਆ।
ਅਠਾਹਠ ਦੀ ਹਾਂ ਨਹੀਂ।
ਵੇਖੋ ਵੀਰੇ ਵੈੜ ਚੈੱਕ ਕਰ ਲਿਓ, ਕੀ ਕਹਿਣਾ ਵੈੜ ਦੇ।
ਅਜੇ ਵੀ ਚਾਰ ਘੰਟੇ ਪੰਜ ਘੰਟੇ ਦੇ ਪੁੜੇ ਵੀ ਨਹੀਂ ਚੁੱਕੇ, ਚਾਰ ਪੰਜ ਘੰਟੇ ਸੂਈ ਨੂੰ ਜੇ ਲੱਪਾ ਲੁੱਪਾ ਲੱਗਾ ਹੈ।
ਤੇ ਵੀਰ ਕਹਿੰਦਾ ਇਹ ਬਿਲਕੁਲ ਹੈ ਲੱਪੇ ਚ ਆਈ ਹੈ।
ਇੱਕ ਜਵਾਕ ਬੜਾ ਤਗੜਾ ਨਾ
ਹਾਂ ਬਿਲਕੁਲ,
ਇੱਕ
ਮਗਰ ਵੇਖੋ।
ਬਾਕੀ ਹੈ, ਹੈ ਚਾਰੂ ਹਨਾ ਜੀ, ਇਹ ਹੈ ਕਿ ਦੁੱਧ ਚੰਗਾ ਭਰੂ।
ਜਵਾਕ ਵੇਖੋ ਕਿੱਡਾ ਤਕੜਾ ਹੈ। ਹਾਂਜੀ ਹਾਂਜੀ। ਚਾਰੂ ਬਹੁਤ ਆ।
ਬਿਲਕੁਲ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੋ ਇਹ ਆਪਣਾ ਇਹ ਵੈੜਾਂ ਆ ਗਈਆਂ ਛੇ ਹਨਾ।
ਹਾਂਜੀ, ਬਾਕੀ ਜੇਰ ਜੂਰ ਦੀ ਗਰੰਟੀ ਐ, ਓਕੇ ਪਾ ਦਿੱਤੀ ਐ, ਕੋਈ ਚੱਕਰ ਨਹੀਂ।
ਅੱਛਾ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੋ ਵੱਡੀਆਂ ਵੈੜਾਂ ਨੇ, ਟੌਪ ਕਲਾਸ ਨੇ, ਰੇਟ ਤੁਸੀਂ ਚੈੱਕ ਕਰ ਹੀ ਲਿਆ ਵੀਰ ਦੇ, ਰੇਟ ਬਿਲਕੁਲ ਜਾਇਜ਼ ਨੇ। ਤਾਂ ਬਾਕੀ ਵੀਰਾਂ ਨੂੰ ਇਹ ਬੇਨਤੀ ਹੈ ਕਿ ਵੀਰੇ ਤੁਸੀਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਵਿਖਾਲੀ ਜਾਵੇ ਜੀ। ਬਾਕੀ ਵੀਰੇ ਤੁਸੀਂ ਦੂਰੋਂ ਚੱਲ ਕੇ ਆਉਂਦੇ ਹੋ, ਤੁਸੀਂ ਵੈੜਾਂ ਨਹੀਂ ਛੱਡ ਕੇ ਜਾਂਦੇ, ਵੱਡੀਆਂ ਵੈੜਾਂ ਨੇ, ਤਾਜ਼ੀਆਂ ਸੂਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ ਜੀ। ਤਾਂ ਵੀਰ ਜੀ
ਰੱਜ ਗਈ
ਐਡਰੈਸ ਇੱਕ ਵਾਰੀ ਬੋਲਿਓ ਜੀ।
ਵੀਰ ਜੀ। ਪਿੰਡ ਸੈਂਸਰਾ, ਨਾਮ ਮੇਰਾ ਬਿੱਲਾ ਜੀ, ਪਿੰਡ ਸੈਂਸਰਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ,
ਹਾਂਜੀ, ਸੈਂਸਰੋਂ ਜਗਦੇਵ ਕਲਾਂ ਰੋਡ ਤੇ ਡੇਰਾ ਜੀ ਆਪਣਾ। ਜਗਦੇਵ ਕਲਾਂ ਵੀ ਲਾਗੇ ਪੈ ਜਾਂਦਾ ਨੇੜੇ, ਇੱਥੇ ਗੁਰੂ ਕਾ ਬਾਗ ਵੀ ਨੇੜੇ ਆਪਣੇ।
ਠੀਕ ਹੈ ਜੀ,
ਤੇ ਨੰਬਰ ਪਚਾਨਵੇਂ ਜ਼ੀਰੋ ਸਤਾਰਾਂ ਛੱਤੀ ਪੰਜ ਛੱਤੀ ਨੰਬਰ ਹੈ ਜੀ।
ਠੀਕ ਹੈ। ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।